250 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 250।
250 ਰੁਪਏ ਆ ਗਿਆ ਜੀ। ਲਾਤਾ ਮੇਲਾ ਬਾਘੇ ਪੁਰਾਣੇ ਦੇ ਵਿੱਚ, ਆਲ ਓਵਰ ਸੂਟ ਨਾਲ ਪਿਓਰ ਦਾ ਦੁਪੱਟਾ ਲਾ ਕੇ ਭਾਜੀ, ਪਿਓਰ ਦਾ ਦੁਪੱਟਾ, ਆਲ ਓਵਰ ਸੂਟ 250 250 250, ਟਰੱਕ ਭਰ ਕੇ ਆ ਗਿਆ।
ਕਹਿੰਦੇ ਬਾਜ਼ਾਰਾਂ ਦੇ ਵਿੱਚ 7-700, ਸਾਡੇ ਕੋਲ ਲੈ ਜਾਓ 700 ਦੇ ਦੋ, ਕੋਈ 1500 ਨਹੀਂ, ਕੋਈ 1200 ਨਹੀਂ, 5-500 ਦੇ ਵਿੱਚ।
ਲਿਸ਼ਕ ਦੇ ਸੂਟ ਰੇਟ ਕਿੰਨਾ? 650 ਆ। ਚੱਕੋ ਜੀ, 12 1300 ਵਾਲਾ 850 ਦਾ ਕਰਤਾ ਜੀ। ਲਓ ਜੀ, ਲਾਤਾ ਮੇਲਾ।
ਆ
ਮੇਰੀ ਭੈਣੇ ਗੱਲ ਸੁਣ ਲੈ, ਇਹ ਬੁਟੀਕ ਸੂਟ ਹੈ, ਮਾਰਕੀਟ ਦੇ ਵਿੱਚ 3000 ਤੋਂ ਘੱਟ ਨਹੀਂ, ਬਾਘੇ ਪੁਰਾਣੇ 1000 ਰੁਪਏ ਦਾ ਨਾਲ ਪਿਓਰ ਦਾ ਦੁਪੱਟਾ।
ਦੇ ਰਹੇ ਆ। ਜਿਹੜਾ ਕੱਪੜਾ ਤੁਸੀਂ ਲੈਣਾ ਹੈਗਾ 50,000 ਰੁਪਏ ਦਾ, ਜੇ ਤੁਸੀਂ ਆਫਰ ਵਾਲੇ ਸੂਟ ਲੈਣੇ ਆ ਤਾਂ 50,000 ਵਾਲਾ ਕੱਪੜਾ ਤੁਹਾਨੂੰ ਅਸੀਂ 20,000 ਰੁਪਏ ਦੇ ਦਿਆਂਗੇ।
ਪਿਓਰ ਫੋਟੋ ਸੂਟ ਚੈਲੰਜ ਕਰਕੇ ਦਿੰਨੇ ਆ।
ਕੁੜੀਆਂ ਦੇ ਲੈਣੇ ਆ, ਮਿਡਲ ਏਜ ਲੈਣੇ, ਚਾਹੇ ਬਜ਼ੁਰਗਾਂ ਦੇ ਲੈਣੇ ਆ,
ਰੇਟ ਚੈੱਕ ਕਰ ਲਓ ਜੀ, ਸਾਡਾ 2000 ਰੁਪਏ ਉੱਤੇ ਲਿਖ ਕੇ ਲਾਇਆ। ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਤੇ ਹੁੰਦੀ ਭਾਰੀ ਠੱਗੀ।
2500 3500 ਨਹੀਂ, ਤੁਹਾਨੂੰ ਕੋਈ 1200 1300। ਆ ਵੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਸਿਰਫ 1500 ਰੁਪਏ ਦੇ ਵਿੱਚ ਰੈਡੀਮੇਡ ਸੂਟ ਮਿਲ ਜਾਣਾ। ਤੁਸੀਂ ਸ਼ਰਾਰੇ ਗਰਾਰੇ ਇਦਾਂ ਦੇ ਗਾਊਨ ਡਰੈਸਾਂ ਦੇਖੋ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਰੰਗ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਕਰਤੇ ਆ, ਸੋ ਛੇਤੀ ਪਹੁੰਚ ਜਾਓ ਬਾਘਾ ਪੁਰਾਣਾ ਮੋਗਾ ਰੋਡ ਤੇ। ਲਓ ਜੀ, 250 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 250।
250 ਰੁਪਏ ਆ ਗਿਆ ਜੀ। ਲਾਤਾ ਮੇਲਾ ਬਾਘੇ ਪੁਰਾਣੇ ਦੇ ਵਿੱਚ, ਆਲ ਓਵਰ ਸੂਟ ਨਾਲ ਪਿਓਰ ਦਾ ਦੁਪੱਟਾ ਲਾ ਕੇ ਭਾਜੀ, ਪਿਓਰ ਦਾ ਦੁਪੱਟਾ, ਆਲ ਓਵਰ ਸੂਟ 250 250 250, ਟਰੱਕ ਭਰ ਕੇ ਆ ਗਿਆ। ਉਹ ਆਜੋ, ਮੇਲਾ ਲੱਗ ਗਿਆ ਬਾਘੇ ਪੁਰਾਣੇ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਲੈ ਲਓ ਨਜ਼ਾਰੇ। 250 250 250, ਭੈਣਾਂ ਵਾਸਤੇ ਵੱਡੀਆਂ ਆਫਰਾਂ 250।
ਦੇਖ ਸੂਟ।
ਆ ਚੱਕੋ ਜੀ, ਮੈਚਿੰਗ ਸੂਟ ਤੇ ਵੀ ਲਾਤਾ ਮੇਲਾ ਬਾਜ਼ਾਰ ਦੇ ਵਿੱਚ 700 ਦਾ ਇੱਕ। ਮਾਤੂ ਸ਼੍ਰੀ ਦਸਤਾਰ ਨੇ ਸਟਾਕ ਕਰਨਾ ਵੇਲਾ 350 ਦਾ।
ਸੋ ਲਓ ਜੀ, ਜਿਹੜੇ ਕਹਿੰਦੇ ਬਾਜ਼ਾਰਾਂ ਦੇ ਵਿੱਚ 7-700, ਸਾਡੇ ਕੋਲ ਲੈ ਜਾਓ 700 ਦੇ ਦੋ, 350 ਦਾ ਸੂਟ। ਆ ਵੀ ਚੈੱਕ ਕਰੋ ਜੀ ਵੈਰਾਈਟੀਆਂ, ਮਤਲਬ 350 ਦੇ ਵਿੱਚ ਵੀ ਟੌਪ ਟੌਪ ਦੀਆਂ ਕੁਆਲਿਟੀਆਂ, ਟੌਪ ਦੀਆਂ ਵੈਰਾਈਟੀਆਂ। ਗਰਮੀਆਂ ਦਾ ਮੌਸਮ ਆ ਗਿਆ, ਸੋ ਤੁਸੀਂ ਡੇਲੀ ਸੂਟ ਪਾਉਣੇ ਆ। ਆਹ ਦੇਖੋ ਜੀ, ਜਿਹੜੇ ਬਾਜ਼ਾਰਾਂ 'ਚ ਮਿਲਦੇ ਆ ਹਜ਼ਾਰ ਹਜ਼ਾਰ ਰੁਪਏ ਦੇ, ਮਾਤੂ ਸ਼੍ਰੀ ਦਸਤਾਰ ਨੇ ਕਰਤੇ 500 500 500। ਦੇਖੋ ਵੈਰਾਈਟੀਆਂ, ਸਾਰੇ ਡਿਜ਼ਾਈਨਰ ਪੀਸ ਚੈੱਕ ਕਰ ਲਓ, ਕੋਈ 1500 ਨਹੀਂ, ਕੋਈ 1200 ਨਹੀਂ, 5-500 ਦੇ ਵਿੱਚ ਲੈ ਜਾਓ ਜੀ, 5-500 ਚ।
ਦੇਖੋ ਜੀ, ਭਾਰਾ ਮੇਲਾ ਲਾਤਾ ਜੀ ਗਰਮੀ ਦਾ। ਹੁਣ ਗਰਮੀ ਦੇ ਵਿੱਚ ਤੁਹਾਡੇ ਨਾਲ ਨਹੀਂ ਹੋਣ ਦੇਣੀ ਲੁੱਟਾ। ਚੈੱਕ ਕਰੋ ਲਿਸ਼ਕ ਦੇ ਸੂਟ, ਰੇਟ ਕਿੰਨਾ? 650 ਰੁਪਏ ਭਾਜੀ, 650 ਰੁਪਏ। ਲਓ ਜੀ,
ਚਾਹੇ ਫੈਕਟਰੀਆਂ ਚੱਲ ਜਾਓ, ਚਾਹੇ ਮਿੱਲਾਂ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਇਦਾਂ ਦੀਆਂ ਵੈਰਾਈਟੀਆਂ ਨਹੀਂ ਮਿਲਣੀਆਂ। ਕਢਾਈਆਂ ਵਾਲੇ ਸੂਟ ਵੀ ਆ ਗਏ ਆ, ਦੇਖੋ ਕਢਾਈਆਂ ਵਾਲੇ ਸੂਟ ਆ ਗਏ ਆ, ਰੰਗ ਸੋਹਣੇ ਆ ਗਏ ਆ, ਕੱਪੜੇ ਦੀ ਫੁੱਲ ਗਰੰਟੀ, ਇਹਦੇ ਵੀ ਰੇਟ ਕਰਤੇ ਮਿੱਟੀ ਦੇ ਭਾਅ।
ਲਓ ਜੀ, ਆ ਗਏ ਸੋਲੋ ਪੀਸ ਆ ਗਏ ਜਾਮ ਕਾਟਨ ਦੇ। ਬਾਜ਼ਾਰ ਦੇ ਵਿੱਚ ਜਾਮ ਦਾ ਸੂਟ ਹੈ ਜੀ, ਮਾਰਕੀਟ ਦੇ ਵਿੱਚ 3000 ਤੋਂ ਘੱਟ ਨਹੀਂ, ਬਾਘੇ ਪੁਰਾਣੇ 1000 ਰੁਪਏ ਦਾ ਨਾਲ ਪਿਓਰ ਦਾ ਦੁਪੱਟਾ। ਆ ਵੀ ਚੈੱਕ ਕਰੋ ਜੀ, 1000 1000 ਰੁਪਏ ਦਾ ਮੇਲਾ ਲੱਗ ਗਿਆ, 1000 1000 ਰੁਪਏ ਦਾ।
ਆ ਵੀ ਚੈੱਕ ਕਰੋ ਜੀ, ਇਹ ਵੀ 1000 ਰੁਪਏ ਦਾ ਭਾਜੀ।
ਦੇਖੋ ਜੀ, ਬਾਘੇ ਪੁਰਾਣੇ ਹੋਲਸੇਲ ਰੇਟਾਂ ਦੇ ਸਿੱਧੇ ਫੈਕਟਰੀ ਤੋਂ ਡਾਇਰੈਕਟ ਕੱਪੜਾ ਲੈ ਜਾਓ। ਆਫਰ ਚੱਲ ਰਹੀ ਆ ਬਹੁਤ ਸੀਮਤ ਸਮੇਂ ਲਈ, ਜਿੱਥੇ ਤੁਹਾਨੂੰ 3-3 ਹਜ਼ਾਰ ਵਾਲੇ ਸੂਟ ਵੀ ਇਦਾਂ ਦੇ 1275 ਚ ਮਿਲ ਜਾਣੇ ਆ। ਚਾਹੇ ਤੁਸੀਂ ਕੁੜੀਆਂ ਦੇ ਲੈਣੇ ਆ, ਮਿਡਲ ਏਜ ਲੈਣੇ, ਚਾਹੇ ਬਜ਼ੁਰਗਾਂ ਦੇ ਲੈਣੇ ਆ, ਸਾਰਿਆਂ ਦੇ ਲਈ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ Matushree Dastar ਬਾਘੇ ਪੁਰਾਣੇ ਆ ਗਈਆਂ।
ਦੇਖੋ ਜੀ, ਚੈੱਕ ਕਰੋ ਜੀ, ਪ੍ਰਿੰਟਡ ਜਾਮ ਦੇ ਉੱਤੇ ਵਰਕ ਕਿੰਨਾ ਸ਼ਾਨਦਾਰ ਕੀਤਾ, ਧਾਗੇ ਦਾ ਕੰਮ ਆ, ਮਾਰਕੀਟ ਦੇ ਵਿੱਚ ਹੁੰਦੀ ਲੁੱਟ ਆ, ਗਰਮੀਆਂ ਦੇ ਵਿੱਚ ਰੇਟ ਉੱਤੇ ਲੈ ਕੇ ਲਾਤੇ ਜੀ, ਰੇਟ ਉੱਤੇ ਲੈ ਕੇ ਲਾਤੇ।
ਆ ਵੀ ਚੈੱਕ ਕਰ ਲਓ ਜੀ, ਭਾਵੇਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਆਪਣੇ ਲੈਣਾ, ਹਰ ਇੱਕ ਸੂਟ ਦੇ ਉੱਤੇ ਰੇਟ ਲਿਖਿਆ ਆ। ਸੁਪਰ ਚੀਜ਼ਾਂ ਜਿਹੜੇ ਬਾਜ਼ਾਰ 'ਚ 25-2500 ਦੇ ਸੂਟ ਲੈ ਜਾਓ ਸਿਰਫ 1000 ਰੁਪਏ ਦਾ। ਸੋ ਆ ਵੀ ਚੈੱਕ ਕਰ ਲਓ ਜੀ, 25-2500 ਵਾਲੇ ਬੁਟੀਕਾਂ ਵਾਲੇ ਸੂਟ ਕਰਤੇ 1000 'ਚ। ਆ ਵੀ ਦੇਖੋ ਜੀ 1000 'ਚ। ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੂਟ ਲੈ ਜਾਓ, ਡਿਜ਼ਾਈਨਰ ਦੁਪੱਟਿਆਂ ਦੇ ਨਾਲ ਫੋਟੋ ਵਾਲੇ ਸੂਟ ਕਰਤੇ 1000 1000।
ਬਿਲਕੁਲ ਭਾਜੀ, ਫੋਟੋ ਵਾਲੇ ਸੂਟ ਕਰਤੇ ਜਾਮ ਦੇ, ਮਸਲੀਨ ਕਾਟਨ ਦੇ ਹਜ਼ਾਰ ਹਜ਼ਾਰ। ਆ ਚੈੱਕ ਕਰੋ ਭਾਜੀ, ਪਿਓਰ ਫੋਟੋ ਸੂਟ ਚੈਲੰਜ ਕਰਕੇ ਦਿੰਨੇ ਆ, 1500, 2000, 3000 ਲੈਂਦੇ ਆ, ਆ 1000 ਰੁਪਏ ਜਿਹੜਾ ਮਰਜ਼ੀ ਦੇਣਾ। ਆ ਵੀ 1000, ਆ ਚੱਕੋ ਜੀ, ਇਹ ਵੀ ਫੋਟੋ ਵਾਲਾ ਆ ਵੀ 1000। ਮੇਲਾ ਲਾਤਾ ਜੀ ਗਰਮੀਆਂ ਦਾ।
ਦੇਖੋ ਜੀ, ਇਹਨਾਂ ਸੂਟਾਂ ਦੇ ਉੱਤੇ ਸਪੈਸ਼ਲ ਆਫਰਾਂ ਚੱਲਦੀਆਂ ਆ ਸੀਮਤ ਸਮੇਂ ਲਈ। 2500 ਵਾਲਾ ਸੂਟ, ਕੋਈ 2200 ਵਾਲਾ, ਕੋਈ 2400 ਵਾਲਾ, ਕੋਈ 2800 ਵਾਲਾ, ਹਰ ਕੋਈ ਸੂਟ ਕਰਤਾ ਸਿਰਫ 1000 ਰੁਪਏ ਦੇ ਵਿੱਚ।
ਭਾਜੀ 3 ਦਿਨਾਂ ਦਾ ਸੇਲ ਮੇਲਾ ਲੱਗ ਗਿਆ, ਸਾਡੇ ਕੋਲ ਸਿਰਫ 5000 ਸੂਟ ਹੈ। 3 ਦਿਨਾਂ ਦੇ ਵਿੱਚ ਇੱਕ ਦਿਨ ਦਾ ਅਸੀਂ 15-1500 ਸੂਟ ਵੇਚਣਾ ਵਾ। ਮੇਰੀ ਭੈਣੇ ਗੱਲ ਸੁਣ ਲੈ, ਇਹ ਬੁਟੀਕ ਸੂਟ ਹੈ, ਬਾਜ਼ਾਰ ਚੋਂ ਤੂੰ 3-3000, 25-2500, 22-2200 ਦੇ ਲੈਣੀ ਆ। ਆਹ ਫੋਟੋਆਂ ਦਿਖਾ ਦਿਖਾ ਕੇ ਕਰਦੇ ਤੇਰੇ ਨਾਲ ਲੁੱਟ, ਪਰ Matushree Dastar ਲੱਗ ਗਿਆ 1000 ਰੁਪਏ ਦਾ ਮੇਲਾ। ਆ ਵੀ ਚੱਕੋ ਜੀ, ਵੱਡੇ ਵੱਡੇ ਬ੍ਰਾਂਡਾਂ ਦੀਆਂ ਫੋਟੋਆਂ ਲਾ ਕੇ ਵੇਚ ਰਹੇ ਆ, ਰੇਟ ਮਿੱਟੀ ਦੇ ਭਾਅ ਕਰਤੇ ਜੀ, 1000 ਰੁਪਿਆ, 3 ਦਿਨਾਂ ਦਾ ਸੇਲ ਮੇਲਾ।
ਦੇਖੋ ਜੀ, ਸਾਡੇ ਕੋਲ ਹਰ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ। ਚਾਹੇ ਤੁਸੀਂ ਸਾਡੇ ਕੋਲ 250 ਦਾ ਸੂਟ ਲੈ ਜਾਓ, ਚਾਹੇ ਤੁਸੀਂ 500 ਦਾ ਲੈ ਜਾਓ, ਚਾਹੇ ਤੁਸੀਂ 700 ਦਾ ਲੈ ਜਾਓ, ਭਾਵੇਂ ਤੁਸੀਂ ਲੈ ਜਾਓ 5000 ਦਾ। ਚੀਜ਼ਾਂ ਤੁਸੀਂ ਚੈੱਕ ਕਰੀ ਜਾਓ, ਹਰ ਇੱਕ ਸੂਟ ਦੇ ਉੱਤੇ ਆਫਰ ਲੱਗੀ ਆ। ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਕੱਪੜਾ ਦੇ ਰਹੇ ਆ। ਜਿਹੜਾ ਕੱਪੜਾ ਤੁਸੀਂ ਲੈਣਾ ਹੈਗਾ 50,000 ਰੁਪਏ ਦਾ, ਜੇ ਤੁਸੀਂ ਆਫਰ ਵਾਲੇ ਸੂਟ ਲੈਣੇ ਆ ਤਾਂ 50,000 ਵਾਲਾ ਕੱਪੜਾ ਤੁਹਾਨੂੰ ਅਸੀਂ 20,000 ਰੁਪਏ ਦੇ ਦਿਆਂਗੇ। ਜੇ ਤੁਸੀਂ ਹੈਵੀ ਸੂਟ ਲੈਣੇ ਆ ਤੇ ਉਹਨਾਂ ਤੇ ਵੀ ਆਫਰਾਂ ਬਹੁਤ ਸਾਰੀਆਂ ਚੱਲ ਰਹੀਆਂ। ਭਾਵੇਂ ਤੁਸੀਂ ਸੂਟ ਲੈਣੇ ਆ, ਸ਼ਰਾਰੇ, ਗਰਾਰੇ, ਗਾਊਨ, ਲਹਿੰਗੇ, ਡਰੈਸਾਂ, ਭਾਵੇਂ ਤੁਸੀਂ ਰੈਡੀਮੇਡ ਕੁੜਤੇ, ਪਲਾਜੋ ਲੈਣੇ ਆ, ਉਹਦੇ ਉੱਤੇ ਵੀ ਬਹੁਤ ਵੱਡੀ ਸੇਲ ਚੱਲ ਰਹੀ ਆ। ਇਦਾਂ ਦੇ ਡਿਜ਼ਾਈਨਰ ਬੁਟੀਕਾਂ ਵਾਲੇ ਸੂਟਾਂ ਤੇ ਵੀ ਟੌਪ ਟੌਪ ਦੀਆਂ ਤੁਹਾਨੂੰ ਆਫਰਾਂ ਮਿਲ ਜਾਣੀਆਂ।
ਦੇਖੋ ਜੀ, ਡਿਫਰੈਂਟ ਚੀਜ਼ਾਂ ਮਿਲਣੀਆਂ। ਆਹ ਚੈੱਕ ਕਰੋ ਜੀ ਵਰਕ, ਆਹ ਦੇਖੋ ਜੀ ਫੋਟੋ ਪਈ ਹੈ ਜੀ, ਰੇਟ ਚੈੱਕ ਕਰ ਲਓ ਜੀ, ਸਾਡਾ 2000 ਰੁਪਏ ਉੱਤੇ ਲਿਖ ਕੇ ਲਾਇਆ। ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਤੇ ਹੁੰਦੀ ਭਾਰੀ ਠੱਗੀ। ਬਾਜੂ ਵੀ ਬਣੇ ਆ, ਪਹੁੰਚੇ ਵੀ ਬਣੇ ਆ, ਚੈੱਕ ਕਰ ਲਓ ਜੀ, ਵਰਕ ਚੈੱਕ ਕਰ ਲਓ। ਆ ਵੀ ਚੈੱਕ ਕਰੋ ਜੀ, ਕਾਟਨ ਦੇ ਸੂਟਾਂ ਤੇ ਬੇਮਿਸਾਲ ਸੇਲ ਲਾਤੀ ਹੈ ਜੀ।
ਇਹੋ ਜਿਹੀਆਂ ਵੈਰਾਈਟੀਆਂ, ਇਹ ਸੂਟ ਉਹ ਹੈ ਭਾਜੀ, ਭੈਣ ਕਹਿੰਦੀ ਮੇਰੇ ਪਾਇਆ ਹੋਵੇ, ਕਿਸੇ ਹੋਰ ਦੇ ਨਾ ਪਾਇਆ ਹੋਵੇ।
ਦੇਖੋ, ਸੂਟ ਵੀ ਤੁਹਾਨੂੰ ਅਸੀਂ ਸੋਹਣੇ ਦੇ ਦੇਣੇ ਆ। ਸਾਡੇ ਕੋਲ ਜਿਹੜੇ ਡਿਜ਼ਾਈਨ ਹਨਾ, ਇਸ ਗੱਲ ਦੀ ਵੀ ਗਾਰੰਟੀ ਆ ਵੀ ਤੁਹਾਨੂੰ ਬਾਜ਼ਾਰ 'ਚ ਆਮ ਨਹੀਂ ਮਿਲਣੇ, ਕਿਉਂਕਿ ਜਿਹੜੀ ਚੀਜ਼ ਅਸੀਂ ਲਿਆਉਣੀ ਆ ਇਹ ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਬਾਜ਼ਾਰਾਂ 'ਚ ਆਉਣੀ ਆ।
ਆ ਵੀ ਚੈੱਕ ਕਰੋ ਜੀ।
ਤੁਹਾਨੂੰ ਚੀਜ਼ਾਂ ਵੀ ਸੋਹਣੀਆਂ ਮਿਲਣੀਆਂ, ਡਿਜ਼ਾਈਨ ਵੀ ਸੋਹਣੇ ਮਿਲਣੇ ਆ, ਦੁਪੱਟੇ ਵੀ ਤੁਹਾਨੂੰ ਹੈਵੀ ਮਿਲਣੇ ਆ। ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰਤੇ ਆ।
ਦੇਖੋ ਜੀ, ਸਭ ਤੋਂ ਵੱਡਾ ਚੈਲੰਜ ਕੀ ਲੈਂਦਾ ਮਾਤੂ ਸ਼੍ਰੀ ਦਸਤਾਰ? ਕਹਿੰਦਾ 250 ਰੁਪਏ ਤੋਂ ਸਾਡੇ ਕੋਲ ਸੂਟ ਸ਼ੁਰੂ ਆ ਦੁਪੱਟੇ ਦੇ ਨਾਲ। 350, 500 ਦੇ ਵਿੱਚ ਇੰਨੀ ਭਾਰੀਆਂ ਆਫਰਾਂ, ਵੱਡੇ ਵੱਡੇ ਟਰੱਕ ਭਰ ਕੇ ਆ ਚੁੱਕੇ ਆ। ਤੁਸੀਂ ਗੋਦਾਮ ਚੈੱਕ ਕਰ ਲਓ, ਰਸ਼ ਚੈੱਕ ਕਰ ਲਓ, ਮੇਲਾ ਓਵਰ ਹੋਇਆ ਪਿਆ ਆ। 3 ਦਿਨਾਂ ਦੀ ਸਟਾਕ ਕਲੀਅਰੈਂਸ ਸੇਲ ਲੱਗੀ ਆ, ਆ ਕੇ ਫਾਇਦਾ ਲੈ ਲਓ।
ਸੋ ਚਾਹੇ ਤੁਸੀਂ ਇਦਾਂ ਦੇ ਰੈਡੀਮੇਡ ਸੂਟ ਲੈਣੇ ਹੈਗੇ ਆ, ਇਹ ਕੋਈ 2500, 3500 ਨਹੀਂ, ਤੁਹਾਨੂੰ ਕੋਈ 1200, 1300 ਆ ਵੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਸਿਰਫ 1500 ਰੁਪਏ ਦੇ ਵਿੱਚ ਰੈਡੀਮੇਡ ਸੂਟ ਮਿਲ ਜਾਣਾ। ਤੁਸੀਂ ਸ਼ਰਾਰੇ ਗਰਾਰੇ, ਇਦਾਂ ਦੇ ਗਾਊਨ ਡਰੈਸਾਂ, ਵਨ ਪੀਸ ਡਰੈਸਾਂ ਲੈਣੀਆਂ, ਇਹਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ ਆ।
ਭਾਜੀ 12 1300 ਤਾਂ ਹੈਗਾ ਹੀ ਆ। ਚੱਕੋ ਜੀ, 12 1300 ਵਾਲਾ 850 ਦਾ ਕਰਤਾ ਜੀ। ਲਓ ਜੀ, ਲਾਤਾ ਮੇਲਾ ਇਹਦੇ ਤੇ ਵੀ।
ਆ ਲਓ, ਆ ਵੀ ਇੱਕ ਆਫਰ ਲਾਤੀ ਜੀ, ਜਿਹੜਾ ਤੁਸੀਂ 2500, 3000 ਦਾ ਲੈਣਾ, ਇੱਥੇ 850 ਚ ਲੈ ਜਾਓ ਤੁਸੀਂ।
ਲਓ ਜੀ ਭਾਜੀ, 6-600, 7-700 ਰੁਪਿਆ ਸੂਟਾਂ ਦੀ ਸਵਾਈ ਹੈ, ਪਰ ਮਾਤੂ ਸ਼੍ਰੀ ਦਸਤਾਰ 850। ਆ ਚੈੱਕ ਕਰੋ ਜੀ, ਸੂਟਾਂ ਦੇ ਡਿਜ਼ਾਈਨ ਦੇਖੋ ਜੀ, ਕੋਈ 1200 ਦਾ, ਕੋਈ 1300 ਦਾ, ਇਦਾਂ ਲੈ ਜਾਓ 1500, 1700 ਰੁਪਿਆ ਨਾਲ ਸੂਟ ਬਣਿਆ ਬਣਾਇਆ, ਲਾਈਨਿੰਗ ਲੱਗੀ ਹੋਈ, ਡਿਜ਼ਾਈਨ ਤੁਹਾਡੇ ਪਸੰਦ ਦਾ, ਪ੍ਰਿੰਟਡ ਆਈਟਮਾਂ ਆ ਗਈਆਂ। ਮੇਲਾ ਲੱਗ ਚੁੱਕਿਆ ਮੇਲਾ। ਭਾਜੀ ਗਾਹਕਾਂ ਨੂੰ ਕਹਿੰਦੇ ਆ, ਉਹ ਲੋਕੋ ਸਮਝੋ, ਬਾਘਾ ਪੁਰਾਣਾ ਬਾਰ-ਬਾਰ ਆ ਜਾਓ, ਮੇਲਾ ਲੱਗ ਗਿਆ, ਉਹਦਾ ਫਾਇਦਾ ਲੈ ਲਓ।
ਦੇਖੋ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਰੰਗ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਕਰਤੇ ਆ। ਸੋ ਛੇਤੀ ਪਹੁੰਚ ਜਾਓ ਬਾਘਾ ਪੁਰਾਣਾ ਮੋਗਾ ਰੋਡ ਤੇ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ, ਜਿੱਥੇ ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ, ਹਰ ਇੱਕ ਵੈਰਾਈਟੀ ਇੱਕੋ ਛੱਤ ਹੇਠਾਂ ਮਿਲ ਜਾਂਦੀ ਹੈ। ਬਾਰ-ਬਾਰ ਰਿਸਪੌਂਸਿਬਿਲਟੀ ਕਿਸ ਚੀਜ਼ ਦੀ ਆ? ਅਸੀਂ ਨੰਬਰ 1 ਹੈਗੇ ਕੱਪੜੇ ਦੀ ਕੁਆਲਿਟੀ 'ਚ, ਨੰਬਰ 1 ਹੈਗੇ ਆ ਸਟਿਚਿੰਗ ਦੇ ਵਿੱਚ, ਨੰਬਰ 1 ਹੈਗੇ ਵੀ ਜੋ ਸਾਡੇ ਰੇਟ ਆ ਉਹ ਕਿਸੇ ਤੋਂ ਨਹੀਂ ਦੇ ਹੋਣੇ। ਸੋ ਤੁਸੀਂ ਆਉਣ ਤੋਂ ਪਹਿਲਾਂ ਫੋਨ ਕਰਨਾ ਤਾਂ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਆ, ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਵੀ ਇੱਥੇ ਗੱਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਬਾਘਾ ਪੁਰਾਣਾ।